ਆ ਜਾਓ ਵੀ ਛੱਡੀਏ ਜਾਨਵਰ ਮਿੱਤਰੋ। ਤੇ ਨਾਲੇ ਬਈ ਆਪਾਂ ਸਾਰੇ ਖੁੱਡਿਆਂ 'ਚ ਅੱਡ ਅੱਡ ਜਾਨਵਰ ਬੰਦ ਕਰਨ ਲੱਗ ਗਏ ਹੁਣ। ਇੱਧਰ ਨੇ ਆਪਣੇ ਟਰਕੀ ਸਭ ਤੋਂ ਪਹਿਲ ਤੇ, ਆਹ ਟਰਕੀਆਂ ਦਾ ਜੋੜਾ ਬਈ ਇੱਧਰ ਪਹਿਲੇ ਖੁੱਡੇ 'ਚ। ਤੇ ਇੱਧਰ ਨੇ ਬਈ ਆਪਣੀਆਂ ਡਕਸ, ਹੀਰ ਤੇ ਰਾਂਝਾ। ਆ ਜਾਓ ਵੀ ਬਾਹਰ, ਭੱਜਿਆਓ। ਚਲੋ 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 ਬਾਹਰ, ਰੌਲਾ ਬਹੁਤ ਪਾਉਂਦੀਆਂ ਨੇ। ਚਲੋ ਚਲੋ ਭੱਜੋ। ਤੇ ਇੱਧਰ ਨੇ ਬਈ ਸਾਰੇ Aseel, ਆ ਜਾਓ ਵੀ ਭੱਜਿਓ। ਸਾਰੀਆਂ Aseel ਮੁਰਗੀਆਂ ਤੇ ਮੁਰਗੇ। ਇੱਧਰ ਡਾਕੂ ਦਾ ਬੱਚਾ, ਛੋਟਾ ਡਾਕੂ, ਤੇ ਇੱਧਰ ਸੁਲਤਾਨ, ਤੇ ਆ ਸੁਲਤਾਨ ਦੀ ਪੱਠੀ। ਖੜ ਜਾਓ ਖੜ ਜਾਓ, ਪਾਉਨੇ ਹਰਾ। ਡੋਲ ਕਿਉਂ ਲਿਆ? ਆਇਓ ਇੱਥੇ ਖਾ ਲਓ। ਆ ਆ ਆ ਭੱਜੋ, ਉਰੇ ਖਾ ਲੈਣਗੇ ਸਾਰੇ। ਆ ਵੀ ਛੱਡ ਦੇ। ਆ ਮੁਰਗੀ ਨੇ ਸੇਵਾ ਮੰਗ ਰੱਖੀ ਆ, ਇਹਨੂੰ ਸੇਵਾ ਬਿਠਾਵਾਂਗੇ। ਆ ਸੇਵਾ ਵਾਲੀ ਮੁਰਗੀ ਆ। ਇੱਧਰ ਨੇ ਬਈ ਆਪਣੇ ਦੋ Aseel ਮੁਰਗੇ, ਇੱਕ ਬਈ ਮੁਰਗੀ। ਆਇਆ ਵੀ ਚੋਬਰਾ, ਬਾਹਰ ਆਇਆ। ਆ ਗਏ ਸਾਰੇ ਜ਼ੀਰੋ ਸਾਈਜ਼ ਬੈਂਟਮ। ਆ ਜਾਓ ਵੀ ਕਬੂਤਰੋ, ਪਾਣੀ ਪੀ ਲਓ। ਆ ਪਾਤੇ ਬਈ ਦਾਣੇ ਤੇ ਇੱਧਰ ਪਾਤਾ ਪਾਣੀ। ਹੁਣ ਵਧੀਆ ਉਰੋਂ ਖਾ ਪੀ ਲੈਣਗੇ। ਆ ਲੋ ਵੀ, ਖਾਓ ਫਿਰ, ਹਰਾ ਖਾਓ ਕੇਰਾਂ, ਚੱਕੋ। ਤੇ ਆ ਸੀ ਤੁਹਾਡੀ ਦੂਜੀ ਟੋਕਰੀ, ਚੱਕੋ, ਖਾਓ ਇਹ ਵੀ। ਲੋ ਵੀ ਜਵਾਕੋ, ਇੱਧਰ ਹੋ ਜਾਓ। ਖੋਲੀ ਖੋਲੀ, ਕੀ ਹੋ ਗਿਆ?
ਆ ਦੇਖੋ।
ਅੱਛਾ, ਆਹ ਅੰਡਾ, ਆ ਕਿਹਦਾ ਅੰਡਾ ਗਾ?
ਟਰਕੀ ਦਾ।
ਮੈਨੂੰ ਵੀ ਟਰਕੀ ਦਾ ਲੱਗਦਾ ਕਿ ਤੇ ਮੁਰਗੀ ਦਾ ਅੰਡਾ ਤਾਂ ਹੈ ਨਹੀਂ। ਪਾ ਦੇ, ਬਸ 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 ਬਸ। ਟਰਕੀ ਦਾ ਗਾ, ਟਰਕੀ ਦਾ। ਆ ਲੋ ਵੀ ਮਿੱਤਰੋ, ਆ ਲਿਆਂਦਾ ਸਟੈਂਡ ਤੇ ਆ ਸੀ ਬਈ ਢੱਕਣ ਫਿੱਟ ਆ ਗਿਆ। ਧਨੀਆ ਹਰਾ ਪਾ ਕੀਰਤੇ ਤੇ ਪਾ ਦੇ। ਲਓ ਜੀ, ਖਾਣਾ ਤਿਆਰ ਆ, ਆਜੋ ਫਿਰ ਰੱਖੀਏ ਅੰਦਰ। ਤੇ ਬਈ ਆਪਣੇ Love bird ਨੇ ਬੱਚੇ ਕੱਢ ਲਏ, ਤੁਹਾਨੂੰ ਦਿਖਾਉਨੇ ਆ। ਲੈ ਕੀਰਤ ਖੋਲ ਮਾੜਾ ਜਿਹਾ, ਆ ਰੱਖ ਦਈਏ ਇਹਨਾਂ ਨੂੰ। ਆਜੋ ਵੀ ਕੀਰਤ ਆਇਆ, ਬੱਚੇ ਦਿਖਾਉਨੇ ਆ Love Bird ਦੇ, ਹਨਾ। ਤਾਂ ਬਈ ਬਹੁਤ ਟਾਈਮ ਹੋ ਗਿਆ ਸੀ। ਓ ਹੋ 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 ਹੋ, ਬਹਿ ਜਾ ਘੁੱਗੀਏ, ਬਹਿ ਜਾ। ਤੇ ਆਜੋ ਤੁਹਾਨੂੰ ਦਿਖਾਉਨੇ ਆ, ਆਹ ਘਰ ਦੇ ਵਿੱਚ ਨੇ। ਬਾਕੀ ਆਪਣੀਆਂ ਘੁੱਗੀਆਂ ਚਿੱਟੀਆਂ ਇਹ ਪੂਰੀਆਂ ਖੁਸ਼ ਨੇ ਇੱਥੇ, ਪੂਰੀਆਂ ਵਧੀਆ ਉਡਾਰੀ ਲਾਉਂਦੀਆਂ ਨੇ, ਹਨਾ ਵੀ। ਆਹ ਦੇਖੋ, ਪੂਰੇ ਨਜ਼ਾਰੇ ਲੈਂਦੀਆਂ ਨੇ ਫੁੱਲ। ਆਜੋ ਬਈ ਬੱਚੇ ਦਿਖਾਉਣੇ ਆ ਤੁਹਾਨੂੰ। ਹਾਂ, ਤਾਰ ਕੀ ਦਿਖਾਵਾਂਗੇ। ਲਓ ਜੀ, ਕੋਈ ਨਹੀਂ ਕੋਈ ਨਹੀਂ।
ਇੱਕ ਬੱਚਾ ਮਰ ਗਿਆ ਮਤਲਬ।
ਓ ਹੋ ਹੋ ਹੋ, ਆ ਸੀ ਆ ਦੋ ਬੱਚੇ, ਇੱਕ ਯੈਲੋ ਇੱਕ ਗ੍ਰੀਨ। ਆ ਮਰ ਗਿਆ ਇੱਕ, ਹਨਾ ਓਏ ਕੀਰਤ? ਆ ਇੱਕ ਬਈ ਤਿੰਨ ਬੱਚੇ ਸੀ। ਦੇਖੋ ਆਪਾਂ ਤਾਂ ਛੇੜਿਆ ਹੈ ਨਹੀਂ, ਮੈਂ ਕਿਹਾ ਚਲੋ ਬਈ ਆਪੇ ਹੀ ਪਾਲਣਗੇ, ਹਨਾ। ਮੈਂ ਕਿਹਾ ਯਾਰ ਜੇ ਆਪਾਂ ਛੇੜਾਂਗੇ ਤਾਂ ਮੈਂ ਕਿਹਾ ਕਿਤੇ ਮਰ ਵੀ ਨਾ ਜਾਣ ਤੇ ਕਿਤੇ ਥੱਲੇ ਡਿੱਗ ਜਾਣ। ਤਾਂ ਬਈ ਇਹਨਾਂ ਨੇ ਆਪਦੇ ਆਪ ਪਾਲਿਆ ਤੇ ਉਹਦੇ ਵਿੱਚ ਬਈ ਇੱਕ ਯੈਲੋ ਬਚ ਗਿਆ ਤੇ ਇੱਕ ਗ੍ਰੀਨ, ਤੇ ਆ ਇੱਕ ਗ੍ਰੀਨ ਮਰ ਗਿਆ। ਕੀਰਤਾ ਬਾਹਰ ਕੱਢ ਲਾ।
ਆ ਸੀ ਬਈ ਦੇਖੋ, ਓਏ ਹੋਏ ਹੋਏ, ਗ੍ਰੀਨ ਬੱਚਾ ਸੀ ਓਏ ਲਵ ਬਰਡ ਦਾ, ਮਰ ਗਿਆ। ਤੇ ਇੱਧਰ ਬਈ ਦੇਖੋ, ਆ ਯੈਲੋ ਤੇ ਇੱਕ ਗ੍ਰੀਨ, ਆ ਦੋ ਬਚ ਗਏ। ਤੇ ਤੁਹਾਨੂੰ ਪਤਾ ਬਈ ਆਪਣੇ ਕੋਲੇ ਇਕੱਲਾ ਗ੍ਰੀਨ ਲਵ ਬਰਡ ਆ ਹਨਾ, ਇਹਦੇ ਨਾਲ ਵੀਰੇ ਜਿਹੜੀ ਯੈਲੋ ਸੀਗੀ ਹਨਾ ਫੀਮੇਲ, ਤਾਂ ਇਹਨਾਂ ਦੋਨਾਂ ਦੇ ਬੱਚੇ ਨੇ, ਜਾਣੀ ਕਿ ਇੱਕ ਪਿਓ ਤੇ ਵਗ ਗਿਆ, ਇੱਕ ਮਾਂ ਤੇ ਵਗ ਗਿਆ ਬੱਚਾ।
ਇਹਦੀ ਚੁੰਝ ਦੇਖਿਓ, ਟੁੱਟੀ ਪਈ ਆ।
ਟੁੱਟੀ, ਹਾਂ, ਫਿਰ ਉਹ ਤਾਂ ਕੀਰਤ ਹੁਣ ਮਰ ਹੀ ਗਿਆ ਜਦੋਂ ਵਿਚਾਰਾ ਹੋ ਹੀ ਜਾਂਦਾਗਾ। ਚਲੋ ਬਈ ਇਹਨੂੰ ਆਪਾਂ ਦੁਬਾਰੇ ਐਂ ਲਾ ਦਿੰਨੇ ਆ ਉੱਥੇ। ਲਓ ਜੀ, ਤੇ ਆਹ ਸੀ ਪਾਣੀ ਬਈ, ਆਹ ਪਾਣੀ ਇੱਥੇ ਰੱਖ ਦਿੰਨੇ ਆ। ਲਓ ਜੀ, ਉਰੋਂ ਖਾ ਪੀ ਲੈਣਗੇ। ਸੈੱਟ ਆ ਕੰਮ। ਆ ਜਾਓ ਵੀ ਚੱਲੀਏ ਮਿੰਨੀ ਪੋਲਟਰੀ ਫਾਰਮ ਦੇ ਅੰਦਰ। ਤੇ ਇੱਧਰ ਬਈ ਆਤਰੋ ਚਾਤਰੋ ਰਾਵੀ ਤੇ ਲਾਡੋ ਵੱਡੇ ਜਾਨਵਰ ਕੱਢਤੇ ਬਾਹਰ, ਤੇ ਆ ਲਿਆਂਦੀ ਆਪਾਂ ਟੋਕਰੀ। ਆ ਜਾਓ ਫਿਰ ਚੱਕੀਏ ਸਾਰੇ ਆਂਡੇ। ਕੱਲ ਦਾ ਦਿਨ ਟੱਪ ਗਿਆ ਬਈ, ਆਂਡੇ ਨਹੀਂ ਚੱਕੇ। ਹਾਂ ਵੀ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ, ਮੁਰਗੇ ਤੇ ਮੁਰਗੀਆਂ ਦੇ? ਠੀਕ ਠਾਕ ਹੋ? ਪਾਣੀ ਪੂਣੀ ਇਹਨਾਂ ਨੂੰ ਪਾ ਰੱਖਿਆ ਬਈ, ਬਾਕੀ ਸਾਰੇ ਲੋਟ ਆ ਬਈ। ਤੇ ਆ ਜਾਓ ਚੱਕੀਏ ਆਂਡੇ। ਕੀਰਤ ਲੈ ਫਿਰ ਚੱਕੀਏ ਯਾਰ, ਕੱਲ ਦਾ ਦਿਨ ਵੀ ਟੱਪ ਗਿਆ, ਆਂਡੇ ਨਹੀਂ ਚੱਕੇ। ਧਰ ਸਾਰੇ ਆਂਡੇ ਟੋਕਰੀ 'ਚ, ਨਾਲ ਤੇਰੇ ਮੈਂ ਚਕਾ ਦਿੰਨਾ। ਲਓ ਜੀ, ਕਿੰਨੇ? 2, 4, 5, 6, 7, 8, 9। ਲੈ ਇੱਧਰ ਕਰ ਲਾ ਟੋਕਰੀ, ਧਰ ਲਾ। 10, 11, 12, 13, 14, 15, 16, 17, 18, ਇੱਧਰ ਵੀ ਹੈਗੇ ਆ 19 ਤੇ 20। ਕਿਆ ਬਾਤ ਹੈ ਬਈ। ਤਾਂ ਮਿੱਤਰੋ 20 ਆਂਡੇ ਹੋ ਗਏ ਇਕੱਠੇ। ਤਾਂ ਬਈ ਇਹ ਕੱਲ ਦੇ ਆਂਡੇ ਨੇ ਤੇ ਅੱਜ ਦੇ ਨੇ, ਮਤਲਬ ਕਿ 2 ਦਿਨਾਂ ਦੇ ਆਂਡੇ ਨੇ, ਕੱਲ ਚੱਕੇ ਨਹੀਂ ਹੈਗੇ। ਤਾਂ ਵਿੱਚ ਹੀ ਪਏ ਸੀ ਸਾਰੇ, ਇੱਕ ਅੱਧਾ ਇਹ ਭੰਨ ਕੇ ਖਾ ਗਈਆਂ ਹਨਾ।
ਹਾਂ, ਇੱਕ ਖਾ ਗਈ ਸੀ ਸਵੇਰੇ।
ਚੱਲ ਕੋਈ ਨਾ, ਆ ਜਾ ਲਿਆ ਟਾਕੀ ਜੀ ਖੋਲੇ ਦੀ, ਚੱਲੀਏ ਆਪਾਂ। ਸਾਰੇ ਮੁਰਗੇ ਤੇ ਮੁਰਗੀਆਂ ਦਾ ਬਹੁਤ ਬਹੁਤ ਧੰਨਵਾਦ ਇੰਨੇ ਆਂਡੇ ਦੇਣ ਲਈ। ਟੋਕਰੀ ਭਰ ਗਈ ਅੱਜ ਤਾਂ, ਨਜ਼ਾਰਾ ਆ ਗਿਆ। ਲਓ ਜੀ, ਕਰ ਦੇ ਬੰਦ ਕੀਰਤ, ਕੁੰਡੀ ਲਾ ਦੀ, ਲਾ ਦੇ। ਆਇਆ ਚੱਲੀਏ, ਚੱਲ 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 ਚੱਲ, ਇੱਧਰ ਆ ਜਾ, ਚੱਲ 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 ਚੱਲ, ਭੱਜਿਆ ਆ ਜਾ, ਚੱਲ ਚੱਲ ਚੱਲ।
ਅੰਦਰ ਚੱਲਾਂਗੇ, ਆ ਜਾ, ਚੱਲ ਭੱਜ ਜਾ, ਖੇਡ ਜਾ ਕੇ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਆ ਜਾ ਫਿਰ ਤੈਨੂੰ ਪਾਈਏ ਰੋਟੀ, ਆ ਜਾ। ਆ ਪਈ ਹੈ ਤੇਰੀ ਦਹੀਂ, ਆ ਪਾ ਦਿੰਨੇ ਆਪਾਂ ਇਹਦੇ ਵਿੱਚ। ਲਓ ਜੀ ਖਾਓ, ਆ ਜਾਓ। ਤੇ ਇੱਧਰ ਪਾ ਦਿੰਨੇ ਤੈਨੂੰ ਰੋਟੀ ਚੂਰ ਕੇ। ਖੜ ਜਾ, ਚੱਲ ਚੱਲ, ਖਾ ਖਾ ਖਾ, ਛਕ ਤੂੰ ਇੰਨੇ, ਮੈਂ ਚੂਰਦਾਂ ਤੇਰੀ ਰੋਟੀ। ਚੱਲ ਚੱਲ ਚੱਲ, ਚੱਕ ਦੇ ਕੰਮ, ਖਾਓ ਖਾਓ, ਸ਼ਾਬਾਸ਼। ਲਓ ਜੀ, ਰੋਟੀ ਤੇ ਦਹੀਂ ਦੋਨੇ ਚੀਜ਼ਾਂ ਪਾਤੀਆਂ ਤੇ ਫਿਨਿਸ਼ ਕਰ ਦੀਂ, ਵਿੱਚ ਨਾ ਛੱਡੀਂ, ਠੀਕ ਆ, ਖਤਮ ਕਰ ਦੀਂ। ਬਾਕੀ ਸੋਹਣੀ ਬਹੁਤ ਹੋ ਗਈ ਬਈ, ਦੇਖੋ ਕੋਟ ਕੂਟ ਪੂਰਾ ਘੈਂਟ ਨਿਕਲਿਆ ਆ। ਇਹਦੀ ਪੂਛ ਦੇਖੋ ਬਈ, ਆਹ ਟੇਲ ਕਿੱਡੀ ਹੈਵੀ ਹੋ ਗਈ, ਦੇਖੋ ਪੂਰੀ ਹੈਵੀ ਹੋ ਗਈ। ਤੇ ਇੱਥੋਂ ਵੀ ਬਸ ਆਹ ਜਿਹੜੇ ਤੁਹਾਨੂੰ ਆਹ ਦਿਖ ਰਹੇ ਨੇ, ਆਹ ਇੰਨੇ ਕੁ, ਆਹ ਬਸ ਆਹ ਚਾਰ ਕੁ ਵਾਲ ਜੇ ਪੁਰਾਣੇ ਨੇ, ਆਹ ਲਹਿ ਜਾਣ ਦੋ, ਫੇਰ ਦੇਖਿਓ ਕਿਆ ਬਾਤ ਚੀਜ਼ ਬਣ ਜੂਗੀ। ਚੱਲ ਵੀ ਖਾ ਬਿੱਲੋ। ਖੋਲ ਦੇ ਵੀ ਪੋਲਟਰੀ ਫਾਰਮ, ਹੁਣ ਦੇਖਿਓ ਆਉਂਦੇ ਭੱਜੇ, ਆ ਆਉਂਦੇ ਆ ਉੱਡੇ। ਆਓ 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 ਆਓ, ਭੱਜਿਓ ਸਾਰੇ ਬਈ, ਆਜੋ ਆਜੋ, ਇਧਰੋਂ ਵੀ ਆਜੋ ਸਾਰੇ। ਲਓ ਜੀ, ਸਾਰੇ ਬਾਹਰ ਕੱਢਤੇ ਪੋਲਟਰੀ ਫਾਰਮ ਵਾਲੇ ਮੁਰਗੇ ਤੇ ਮੁਰਗੀਆਂ, ਤੇ ਨਾਲੇ ਇੱਧਰ ਪਾਤਾ ਅਸੀਲਾਂ ਨੂੰ ਸਾਰਿਆਂ ਨੂੰ ਗਾਜਰਾਂ ਦਾ ਆਹ ਚੂਰਾ ਪੂਰਾ ਜਿਹਾ। ਕੀਰਤ, ਚੱਕ ਕੇ ਮੁਰਗੀ ਬਾਹਰ ਕੱਢ ਦੇ, ਬਾਹਰ ਤੁਰ ਫਿਰ ਲੂਗੀ। 3-4 ਦਿਨਾਂ ਤੋਂ ਅੰਦਰ ਬੈਠੀ ਆ। ਬੋਚ ਕੇ ਚੱਕੀਂ, ਆਂਡੇ ਨਾ ਫੁੱਟ ਜਾਣ, ਦੋਨੇ ਹੱਥਾਂ ਨਾਲ ਚੱਕ ਲਿਆ। ਲਿਆ ਲਿਆ, ਬੋਚ ਕੇ ਜੇ ਛੱਡ ਦੀਂ ਇੱਥੇ। ਹੌਲੀ ਜੇ, ਬਸ ਬਸ। ਆ ਮੁਰਗੀ ਦੇ ਆਂਡਿਆਂ ਤੇ ਬਈ ਆਪਾਂ ਆ ਬੈਲ ਵਾਲਾ ਕੰਬਲ ਜਿਹਾ ਪਾ ਦਿੰਨੇ ਆ, ਕੋਟ ਜਿਹਾ। ਤੇ ਬਈ ਆਂਡਿਆਂ ਦੀ ਕੈਂਡਲਿੰਗ ਕਰ ਲਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਆਹ ਆਂਡਿਆਂ ਦੇ ਵਿੱਚ ਬੱਚੇ ਬਣਨ ਲੱਗ ਗਏ। ਤਾਂ ਬਈ ਸਾਰੇ ਆਂਡਿਆਂ ਦੀ ਕੈਂਡਲਿੰਗ ਹੋ ਗਈ, ਤਾਂ ਬਈ ਇਹਨਾਂ ਦੇ ਵਿੱਚ ਬੱਚੇ ਬਣਨ ਲੱਗ ਗਏ ਬਈ। ਤਾਂ ਬਈ ਰੱਬ ਸੁੱਖ ਰੱਖੇ, ਬਸ ਥੋੜੇ ਦਿਨਾਂ ਤੱਕ ਛੋਟੇ ਛੋਟੇ ਚੂਚੇ ਬਾਹਰ ਆਉਣਗੇ। ਆ ਜਾਓ ਬਈ, ਬੰਦ ਕਰ ਦਿੰਨੇ ਆ ਇਹਨੂੰ, ਕਿਤੇ ਕੋਈ ਮੁਰਗਾ ਅੰਡੇ ਭੰਨ ਜੇ। ਮਿੱਤਰੋ, ਇੱਧਰ ਆਪਣੀ ਇੱਕ ਹੋਰ Aseel ਮੁਰਗੀ ਨੇ ਸੇਵਾ ਮੰਗ ਲਈ ਬਈ, ਤੇ ਹੁਣ ਆਪਣੇ ਸੈਟਅਪ ਤੇ ਬੱਚੇ ਹੀ ਬੱਚੇ ਹੋ ਜਾਣਗੇ। ਦੇਖੋ ਬਈ, ਦੇਖੋ, ਆ ਜਾ ਬਈ, ਤੈਨੂੰ ਨਵਾਂ ਖੁੱਡਾ ਦਿੰਨੇ ਆ ਤੇ ਨਾਲੇ ਦਿੰਨੇ ਆ ਤੈਨੂੰ ਆਂਡੇ। ਥੱਲੇ ਲੈ ਕੇ ਬਹਿ ਜੀਂ ਤੇ ਬੱਚੇ ਕੱਢ ਦੀਂ ਟਰਕੀ ਦੇ ਤੇ ਨਾਲੇ ਮੋਜੇ ਮੁਰਗੇ ਦੇ। ਆ ਬਣਾ ਲਈ ਬਈ ਆਪਾਂ ਜਗ੍ਹਾ, ਇੱਥੇ ਪਾ ਦਿੰਨੇ ਆ ਤੂੜੀ, ਉਰੇ ਬਿਠਾਉਨੇ ਆ ਮੁਰਗੀ। ਸੈੱਟ ਆ ਕੰਮ। ਆ ਲਿਆਂਦੇ ਵੀ ਆਂਡੇ ਤੇ ਆਜੋ ਇੱਥੇ ਰੱਖ ਦਿੰਨੇ ਆ ਆਪਾਂ ਤੇ ਮੁਰਗੀ ਲਿਆਉਣੇ ਆ ਉਦੋਂ ਬਾਅਦ, ਪਹਿਲਾਂ ਆਂਡੇ ਸੈੱਟ ਕਰ ਦਈਏ। ਇਹਦੇ ਵਿੱਚ ਬਈ ਟਰਕੀ ਦੇ ਇੱਕ ਆਹ ਸੀ ਟਰਕੀ ਦਾ, ਤੇ ਚਾਰ ਕੁ ਆਂਡੇ ਨੇ ਟਰਕੀ ਦੇ, ਤੇ ਦੋ ਆਹ ਸੀ ਬਈ, ਤਿੰਨ ਆਂਡੇ ਹੋ ਗਏ ਟਰਕੀ ਦੇ, ਤੇ ਚੌਥਾ ਸੀ ਆਹਾ ਬਈ। ਆਹ ਚਾਰ ਆਂਡੇ ਟਰਕੀ ਦੇ ਆ ਤੇ ਆਹ ਮੋਜੇ ਮੁਰਗੇ ਦੇ ਨੇ ਬਈ। ਦੇਖੋ, ਆਹ ਆਂਡੇ Aseel ਮੋਜੇ ਮੁਰਗੇ ਦੇ ਨੇ, ਤਾਜ ਨਸਲ ਦਾ। ਤੇ ਲਓ ਜੀ, ਤੇ ਉਸ ਤੋਂ ਬਾਅਦ ਇੱਕ ਆਹ ਸੀ ਲਾਸਟ ਆਂਡਾ, ਆਹ ਥੋੜਾ ਜਿਹਾ ਟੁੱਟ ਗਿਆ ਯਾਰ, ਆਹ ਦੇਖੋ, ਆਹ ਕਰੈਕ ਆ ਗਿਆ ਇਹਦੇ ਵਿੱਚ ਬਈ। ਚੱਲ ਇਹਨੂੰ ਚੱਕ ਪਾ ਹੱਥ, ਚੱਕ ਲਾ।
ਚੱਲ ਲੋ ਬਈ, ਉਰੇ ਬਿਠਾਉਣ ਲੱਗਿਆ ਮੁਰਗੀ ਨੂੰ ਸੇਵਾ ਤੇ। ਲਓ ਜੀ, ਲੈ ਕੇ ਰੱਬ ਦਾ ਨਾਂ ਛੱਡਤੀ ਮੁਰਗੀ। ਬਹਿ ਜਾ ਵੀ ਆਂਡਿਆਂ ਤੇ, ਕਰ ਲਾ ਸੈੱਟ। ਲਓ ਜੀ, ਰੱਬ ਸੁੱਖ ਰੱਖੇ, ਟਰਕੀ ਦੇ ਤੇ ਮੋਜੇ ਮੁਰਗੇ ਦੇ ਬੱਚੇ ਆਉਣਗੇ ਅੱਜ ਤੋਂ 20 ਦਿਨਾਂ ਬਾਅਦ, ਤੇ ਮੁਰਗੀ ਆਪ ਹੀ ਸੈੱਟ ਕਰ ਲੂ ਬਈ। ਆਂਡਿਆਂ ਨੂੰ ਆਪਾਂ ਛੇੜਦੇ ਨਹੀਂ ਹੈਗੇ, ਥੋੜੇ ਟਾਈਮ ਤੱਕ ਦੇਖਦੇ ਆ। ਵੈਸੇ ਤਾਂ ਬਹਿ ਜਾਊ 100%। ਆ ਚੱਕੋ ਬਈ, ਇੱਕ ਹੋਰ ਮੁਰਗੀ ਨੇ ਸੇਵਾ ਮੰਗ ਲਈ। ਤਾਂ ਬਈ ਹੁਣ ਤਾਂ ਬੱਚੇ ਹੀ ਬੱਚੇ ਹੋ ਜਾਣਗੇ। ਕਿਆ ਬਾਤ ਹੈ, ਨਜ਼ਾਰਾ ਆ ਗਿਆ ਬਈ। ਦੋ ਮੁਰਗੀਆਂ ਬਿਠਾਤੀਆਂ, ਤੀਜੀ ਆ ਸੀ ਬਈ, ਦੇਖੋ ਕਿਵੇਂ ਬੋਲਦੀ ਆ। ਖੁਸ਼ਖਬਰੀਆਂ ਨੇ, ਹੁਣ ਤਾਂ ਬੱਚੇ ਹੀ ਬੱਚੇ ਹੋ ਜਾਣਗੇ। ਆ ਲਿਆਂਦੀ ਵੀ ਕਾਲੀ ਮੁਰਗੀ। ਆ ਮੁਰਗੀ ਬਈ ਆਂਡਿਆਂ ਤੇ ਬੈਠੀ ਨਹੀਂ ਹੈਗੀ ਹਜੇ ਤੱਕ, ਕਾਫੀ ਟਾਈਮ ਹੋ ਗਿਆ। ਤਾਂ ਆਪਾਂ ਬਈ ਇਹਦੀ ਜਗ੍ਹਾ ਤੇ ਕਾਲੀ ਮੁਰਗੀ ਨੂੰ ਛੱਡ ਕੇ ਦੇਖਦੇ ਆਂ, ਇਹਨੂੰ ਬਾਹਰ ਆ ਜਾਣ ਦੋ ਕੇਰਾਂ। ਲੈ ਕੀਰਤ, ਇਹਨੂੰ ਛੱਡ ਆ, ਦੇਖਦੇ ਆਂ ਆਂਡਿਆਂ ਤੇ ਕਿੰਨੇ ਟਾਈਮ 'ਚ ਬਹਿੰਦੀ ਆ। ਮੈਨੂੰ ਲੱਗਦਾ ਇਹ ਉਹ ਤੋਂ ਵੀ ਪਹਿਲਾਂ ਬੈਠੂ ਕੀਰਤ। ਇਹ ਬਹਿ ਗਈ ਬਸ, ਇਹ ਤਾਂ ਇਹਨੇ ਪਹਿਲਾਂ ਵੀ ਬੱਚੇ ਕੱਢੇ ਹੋਏ ਆ। ਤੇ ਜਿਹੜੀ ਦੂਜੀ ਮੁਰਗੀ ਆ ਹਨਾ, ਜਿਹੜੀ ਆਪਣੀ ਖੁਰਲੀ ਆ, ਉਹਦੇ ਵਿੱਚ ਬਹਿੰਦੀ ਆ, ਤਾਂ ਆਪਾਂ ਉੱਥੇ ਹੀ ਆਂਡੇ ਧਰ ਦਾਂਗੇ ਖੁਰਲੀ 'ਚ, ਉੱਤੇ ਉਹਦੇ ਜਾਲੀ ਧਰ ਦਾਂਗੇ। ਬਹਿ ਜੂਗੀ, ਬਹਿ ਜੂਗੀ, ਬੰਦ ਕਰ ਦੇ। ਇਹ ਤਾਂ ਬਹਿ ਜੂ ਕੀਰਤ, ਇਹ ਤਾਂ ਹੁਣ ਬਹਿ ਜੂਗੀ, ਦੇਖੀ ਚੱਲੀ ਤੂੰ, 10 ਮਿੰਟ 'ਚ ਬਹਿ ਜੂ ਇਹ ਤਾਂ। ਹਾਂ, ਤੂੰ ਕੀ ਕਰੀ ਜਾਂਦੀ ਆ ਟਿੱਡੀਏ? ਲੈ ਤੂੜੀ ਪਾਈ ਜਾਂਦੀ ਆ। ਛੋਲਿਆਂ ਦਾ ਛਿਲਕਾ ਵੀ ਪਾ ਦੇ, ਪਾਣੀ ਦਾ ਛਿੱਟਾ ਦੇ ਕੇ ਮਾੜਾ ਜਿਹਾ ਰਲਾ ਵੀ ਦੇ ਇਹਨੂੰ, ਠੀਕ ਆ। ਇਹਦੇ ਸਿੰਗ ਦੇਖੋ ਬਈ, ਇਹ ਕਿੱਡੀ ਵੱਡੀ ਹੋ ਗਈ, ਤੇ ਇਹਦੇ ਸਿੰਗ ਦੇਖੋ ਬਈ ਇੱਥੇ ਹੀ ਖੜੇ ਨੇ, ਜਮਾ ਨਾਲ ਚਿਪੇ ਹੋਏ ਬਈ, ਜਮਾ ਨਾਲ ਚਿਪੇ ਹੋਏ, ਜਮੀ ਨਾਲ ਚਿਪੇ ਹੋਏ ਨੇ ਬਈ, ਬਾਹਲੇ ਘੈਂਟ ਸਿੰਗ ਨੇ। ਇਹਦੇ ਵੀ ਘੈਂਟ ਨੇ ਸਿੰਗ ਤਾਂ ਯਾਰ, ਇਹਦੇ ਵੀ ਸੋਹਣੇ ਆ, ਜਮਾ ਨਾਲ ਪਿੱਛੇ ਨੂੰ ਨੇ ਜਮਾ ਵਧੀਆ। ਕੰਨ ਕੁੰਨ ਵੀ ਇਹਦੇ ਚੰਗੇ ਆ, ਉਹਦੇ ਵੀ ਕੰਨ ਚੰਗੇ ਆ। ਹੱਥ ਮਾਰ ਦੋ ਛੋਲਿਆਂ ਦਾ ਛਿਲਕਾ ਪਾ ਕੇ। ਆ ਲੋ ਵੀ ਮਿੱਤਰੋ, ਇਧਰੋਂ ਤਾਂ ਬਣ ਗਿਆ ਕੰਮ, ਕਾਲੀ ਮੁਰਗੀ ਬਹਿ ਗਈ ਆ ਆਂਡਿਆਂ ਤੇ, ਤੇ ਦੂਜੀ ਵਾਸਤੇ ਆਂਡੇ ਲੈ ਕੇ ਆਉਨੇ ਆ। ਆਂਡੇ ਇਕੱਠੇ ਹੋ ਰਹੇ ਆਪਣੇ ਕੋਲੇ ਵਾਹਵਾ, ਆਇਓ ਫਿਰ ਬਿਠਾਈਏ। ਆ ਲਿਆਂਦੀ ਵੀ ਆਂਡਿਆਂ ਦੀ ਟੋਕਰੀ, ਦੇਖੋ ਕਿੰਨੇ ਆਂਡੇ ਨੇ। ਲੈ ਵੀ ਕਰ ਕੀਰਤ ਸਾਈਡ ਤੇ, ਬੱਚੇ ਹੀ ਬੱਚੇ ਹੋ ਜਾਣਗੇ ਆਪਣੇ ਸੈਟਅਪ ਤੇ, ਦੇਖੀ ਚੱਲੀ। ਇੱਥੇ ਬੈਠੀ ਆ ਮੁਰਗੀ ਤੇ ਤੂੜੀ ਪਾਤੀ ਸੀ ਕੀਰਤ ਨੇ, ਤੇ ਆਂਡੇ ਆਪਾਂ ਸੈੱਟ ਕਰ ਦਿੰਨੇ ਇਹਦੇ ਥੱਲੇ। ਤੇ ਇੱਧਰ ਪਈ ਆ ਜਾਲੀ, ਆਹ ਜਾਲੀ ਉੱਤੇ ਧਰ ਕੇ ਇੱਟਾਂ ਧਰ ਦਿਆ ਕਰਾਂਗੇ ਉੱਤੇ, ਤਾਂ ਕਿ ਬਈ ਕੋਈ ਬਿੱਲਾ ਬੁੱਲਾ ਨਾ ਆਵੇ, ਹਨਾ। ਲੈ ਇੱਕ ਵਾਰੀ ਆਂਡੇ ਸੈੱਟ ਕਰ ਦਈਏ। ਲੈ ਵੀ ਕੀਰਤ, ਪਹਿਲਾਂ ਧਰ ਦੇ ਟਰਕੀ ਦੇ ਆਂਡੇ ਦੋ ਵੱਡੇ। ਇਹ ਜਿਹੜੀ ਆਪਣੇ ਵਾਲੀ ਟਰਕੀ ਆ ਉਹਦੇ ਆ। ਹੁਣ ਧਰ ਦੇ ਅਸੀਲਾਂ ਦੇ ਆ ਚਿੱਟੇ ਜੇ। ਪੰਜ ਆਂਡੇ Aseel ਦੇ ਧਰ ਦੇ, ਪੰਜ ਧਰਾਂਗੇ RIR ਦੇ। Aseel ਦੇ ਕਿੰਨੇ ਹੋ ਗਏ? 3 ਤੇ 2 5 ਹੋ ਗਏ। ਬਸ ਪੰਜ RIR ਦੇ ਧਰ ਦੇ। ਜਿਹੜੇ ਆਂਡੇ ਵੱਡੇ ਨੇ ਉਹ ਧਰੀਂ, ਠੀਕ ਆ। ਜਿਵੇਂ ਆਹ ਆਂਡਾ ਪਿਆ, ਆਹ ਪਿਆ ਇੱਕ, ਆ ਲੈ। ਹਾਂ ਹਾਂ, ਧਰ ਦੇ। ਉਹ ਚੱਕ ਲਾ, ਉਹ ਚੱਕ ਲਾ ਪਰਲਾ। ਆਹ ਧਰ ਦੇ ਉਹਦੀ ਜਗ੍ਹਾ ਤੇ, ਆਹ ਧਰ ਦੇ, ਉਹ ਚੱਕ ਲਾ।
ਤੇ ਆ ਇਹਨਾਂ ਚੋਂ ਹੋਰ ਧਰ ਦੇ, ਆ ਵੀ ਧਰ ਦੇ Aseel ਦਾ, ਤੇ ਆ ਧਰ ਦੇ Aseel ਦਾ। ਕਿੰਨੇ ਆਂਡੇ ਹੋ ਗਏ ਟੋਟਲ? 1, 2, 3, 4, 5, 6, 7, 8, 9, 10, 11, 12, 13। 13 ਆਂਡੇ ਹੋ ਗਏ, ਬਹੁਤ ਆ ਹਨਾ, ਵਾਧੂ ਆ। ਹੋਰ ਤਾਂ ਨਹੀਂ ਕਢਾਉਣੇ ਬੱਚੇ? ਇੰਨੇ ਬੱਚੇ ਨਿਕਲੇ ਤਾਂ ਬਹੁਤ ਆ। ਕਈ ਫਿਰ ਮੁਰਗੀ ਨੇ ਥੱਲੇ ਵੀ ਨਹੀਂ ਲੈਣੇ ਯਾਰ ਬਾਹਲੇ ਆਂਡੇ। ਜੇ ਬਾਹਲੀ ਗੱਲ ਆ, ਦੋ ਆਂਡੇ ਹੋਰ ਧਰ ਦਿੰਨੇ ਆ ਯਾਰ।
ਇੱਕ ਆ ਯਾਰ ਰੱਖਣਾ।
ਲੈ ਯਾਰ, ਤਿੰਨ ਧਰ ਦਿੰਨੇ ਆ, ਠੀਕ ਆ? ਖੁਸ਼ ਆ ਹੁਣ? ਚੱਕ, 15-16 ਬੱਚੇ ਨਿਕਲੇ ਆਉਣਗੇ, ਵਾਧੂ ਆ। ਲੈ ਚੱਕ ਫਿਰ ਮੁਰਗੀ ਬਿਠਾਈਏ, ਚੱਕ ਬਿਠਾ ਦੇ ਵੀ, ਛੱਡ ਦੇ, ਆਪ ਹੀ ਆਊਗੀ ਆਂਡਿਆਂ ਤੇ। ਉੱਥੇ ਤਾਂ ਇਹ ਬੈਠੀ ਨਹੀਂ ਖੁੱਡੇ 'ਚ, ਤਾਂ ਬਈ ਇੱਥੇ ਵਧੀਆ ਬਹਿ ਜੂਗੀ। ਆ ਇਹਦੀ ਫੇਵਰੇਟ ਜਗ੍ਹਾ ਹੈਗੀ, ਤਾਂ ਆਪਾਂ ਇਹਨੂੰ ਇੱਥੇ ਹੀ ਬਿਠਾਤਾ। ਲੈ ਬਹਿ ਜਾ, ਸਾਰੇ ਆਂਡੇ ਥੱਲੇ ਕਰ ਲਾ। ਤੇ ਇੱਧਰ ਪਾਣੀ ਧਾਣੀ ਧਰ ਦਿਆ ਕਰਾਂਗੇ। ਲੈ ਕੀਰਤ, ਉੱਤੇ ਜਾਲੀ ਧਰੀਏ। ਹਾਂ, ਐਵੇਂ। ਲਿਆ। ਲਓ ਜੀ, ਓਏ ਹੋਏ ਹੋਏ, ਸਾਰੇ ਆਂਡੇ ਥੱਲੇ ਡੇਗ ਤੇ। ਰਾਵੀ ਕੀ ਕਰਤਾ, ਭੰਨ ਤੇ ਸਾਰੇ ਆਂਡੇ। ਜਾ ਯਾਰ ਰਾਵੀ ਯਾਰ, ਸਾਰੇ ਫੁੱਟ ਗਏ ਕੀਰਤ ਓਏ, ਬਚਿਆ ਕੋਈ? ਚਲੋ ਜੀ, ਭੁਰਜੀ ਬਣਾ ਲਾਂਗੇ ਇਹਨਾਂ ਦੀ। ਬਸ ਉਹ ਤਾਂ ਗਏ, ਉਹ ਤਾਂ ਚੱਕਣ ਵਾਲੇ ਹੈ ਨਹੀਂ। ਇੱਕ ਆ ਪਿਆ ਗਾ, ਕਿਵੇਂ ਆ? ਆ ਬਚ ਗਿਆ ਕੀਰਤ। ਦੋ ਆਂਡੇ ਬਚੇ ਨੇ ਇਹਨਾਂ 'ਚ, ਦੋ ਫੁੱਟ ਗਏ ਤੇ ਤਿੰਨ ਚਾਰ ਆਂਡੇ ਉਹ ਭੰਨ ਤੇ। ਸ਼ੁਕਰ ਆ ਕੀਰਤ, ਆਪਾਂ ਪਹਿਲਾਂ ਨਹੀਂ ਟੋਕਰੀ ਇੱਧਰ ਧਰੀ, ਨਹੀਂ ਇਹਨੇ ਸਾਰੇ ਭੰਨ ਦੇਣੇ ਸੀ। ਤਾਂ ਇਧਰੋਂ ਬਈ ਦੇਖੋ, ਐਂ ਕਰਤਾ ਸੈੱਟ ਆ ਕੰਮ। ਅੱਜ ਤੋਂ 20 ਦਿਨਾਂ ਬਾਅਦ 21ਵੇਂ ਦਿਨ ਆ ਖੁਰਲੀ ਦੇ ਅੰਦਰ ਬਈ ਚੀਂ ਚੀਂ ਦੀ ਆਵਾਜ਼ ਆਊਗੀ। ਜਿਹੜੇ ਬਈ ਆ ਤਿੰਨ ਆਂਡੇ ਬਚੇ ਨੇ, ਤਾਂ ਮੈਂ ਸੋਚਿਆ ਬਈ ਇਹਦੇ ਥੱਲੇ ਧਰ ਦਿੰਨੇ ਆ, 10 ਆਂਡੇ ਪੂਰੇ ਹੋ ਜਾਣਗੇ, 9-10। ਲੈ ਵੀ ਆ ਵੀ ਲੈ ਲਾ ਦੇ ਥੱਲੇ ਕਰ ਲਾ। ਬਸ, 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 ਲੈ ਲੈ, ਲੈ ਲੈ। ਲਓ ਜੀ, ਆਪ ਹੀ ਥੱਲੇ ਕਰ ਲੂਗੀ। ਤਾਂ ਬਈ ਇਹਦੇ ਥੱਲੇ ਵੀ 9-10 ਆਂਡੇ ਹੋ ਗਏ, ਵਧੀਆ ਡਨ ਹੋ ਗਿਆ ਕੰਮ। ਮੈਂ ਕਿਹਾ ਚਲੋ ਆਹ ਤਿੰਨ ਵੀ ਕਿਉਂ ਛੱਡਣੇ ਆ ਯਾਰ, ਜਿੰਨੇ ਬੱਚੇ ਨਿਕਲੇ ਹੋਣ ਵਧੀਆ। ਆ ਸੀ ਮਿੱਤਰੋ ਅੱਜ ਦੀ ਵੀਡੀਓ। ਅੱਜ ਤੋਂ 20-21 ਦਿਨਾਂ ਬਾਅਦ ਬਈ ਆਪਣੇ ਸੈਟਅਪ ਤੇ ਬਹੁਤ ਸਾਰੇ ਚੂਚੇ ਹੋ ਜਾਣਗੇ, ਘੱਟੋ ਘੱਟ 30-40 ਚੂਚੇ ਹੋ ਜਾਣਗੇ। ਤਾਂ ਬਾਕੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ, ਰੱਬ ਰਾਖਾ।